ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ। ਰਹਾਉ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ। ਰਹਾਉ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਏਕ ਸਮਤ ਸਾਧੂ ਤੇ ਪਾਈ। ਸਭ ਮੈਂ ਰਵ ਰਹਿਆ ਪ੍ਰਭ ਏਕੋ, ਪੇਖ ਪੇਖ ਨਾਨਕ ਬਿਗਸਾਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਏਕ ਸਮਤ ਸਾਧੂ ਤੇ ਪਾਈ। ਸਭ ਮੈਂ ਰਵ ਰਹਿਆ ਪ੍ਰਭ ਏਕੋ, ਪੇਖ ਪੇਖ ਨਾਨਕ ਬਿਗਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉ ਜਿਉ ਨਾਮਾ ਹਰਿ ਗੁਣ ਉਚਰੇ, ਭਗਤ ਜਨਾ ਕੋ ਦੋਰਾ ਫੇਰੇ। ਜਿਉ ਜਿਉ ਨਾਮਾ ਹਰਿ ਗੁਣ ਉਚਰੇ, ਭਗਤ ਜਨਾ ਕੋ ਦੋਰਾ ਫੇਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫਿਰੇ। ਭਗਤ ਜਨਾ ਕੋ ਦੋਰਾ ਫਿਰੇ, ਭਗਤ ਜਨਾ ਕੋ ਦੋਰਾ ਫਿਰੇ। ਭਗਤ ਜਨਾ ਕੋ ਦੋਰਾ ਫਿਰੇ, ਭਗਤ ਜਨਾ ਕੋ ਦੋਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫਿਰੇ। ਹਸਤ ਖੇਲਤ ਤੇਰੇ ਦੇਰੇ ਆਇਆ, ਭਗਤ ਕਰਤ ਨਾਮਾ ਪਕੜੇ ਉਠਾਇਆ। ਹਸਤ ਖੇਲਤ ਤੇਰੇ ਦੇਰੇ ਆਇਆ, ਭਗਤ ਕਰਤ ਨਾਮਾ ਪਕੜੇ ਉਠਾਇਆ। ਭਗਤ ਨਾਮਦੇਵ ਜੀ ਕਹਿੰਦੇ ਨੇ, ਹਸਤ ਮੈਂ ਹੱਸਦਾ ਖੇਡਦਾ ਤੇਰੇ ਡੇਰੇ ਆਇਆ, ਇਹਨਾਂ ਉੱਚੀਆਂ ਜਾਤਾਂ ਵਾਲਿਆਂ ਨੇ ਮੈਨੂੰ ਬਾਹੋਂ ਪਕੜ ਕੇ, ਬਾਹੋਂ ਫੜ ਕੇ ਹੀ ਉਠਾਤਾ। ਹਸਤ ਖੇਲਤ ਤੇਰੇ ਦੋਰੇ ਆਇਆ, ਭਗਤ ਕਰਤ ਨਾਮਾ ਪਕੜੇ ਉਠਾਇਆ। ਭਗਤ ਕਰਤ ਨਾਮਾ ਪਕੜੇ ਉਠਾਇਆ, ਭਗਤ ਕਰਤ ਨਾਮਾ ਪਕੜੇ ਉਠਾਇਆ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫਿਰੇ। ਹਿੰਦਰੀ ਜਾਤ ਮੇਰੀ ਜਾਤ ਜਾਤ ਜਮਾਇਆ, ਹਿੰਦਰੀ ਜਾਤ ਮੇਰੀ ਜਾਤ ਦਿਨ ਮਰਾਇਆ। ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਹਿੰਦਰੀ ਜਾਤ ਮੇਰੀ ਜਾਤ ਦਿਨ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦਿਉਰਾ ਫਿਰੇ। ਸਾਹਿਬ ਜੀ ਕਹਿਣ ਲੱਗੇ, ਭਗਤ ਨਾਮਦੇਵ ਜੀ, ਹਿੰਦਰੀ ਜਾਤ ਮੇਰੀ ਜਾਤ ਜਾਤ ਰਾਇਆ। ਮੈਂ ਨੀਵੀਂ ਜਾਤ ਦਾ ਕਰਕੇ ਮੈਂ ਛੀਂਬਿਆਂ ਦੇ ਘਰ ਜਨਮ ਲਿਆ, ਜਿਹੜੇ ਕਿ ਜਿਨ੍ਹਾਂ ਦਾ ਕੰਮ ਸੀ ਕੱਪੜੇ ਰੰਗਣਾ ਤੇ ਕੱਪੜੇ ਸਿਉਣਾ। ਹਿੰਦਰੀ ਜਾਤ ਮੇਰੀ ਜਾਤ ਜਾ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕੰਬਲੀ ਝੱਲਿਓ ਪਲਟਾਏ, ਦੇਰੇ ਪਾਸੇ ਬੈਠਾ ਜਾਏ। ਲੈ ਕੰਬਲੀ ਝੱਲਿਓ ਪਲਟਾਏ, ਦੇਰੇ ਪਾਸੇ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦਿਉਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦੋਰਾ ਫਿਰੇ। ਇਹ ਜਿਉਂ ਜਿਉਂ ਆਪਣੀ ਭਗਤੀ ਦੇ ਵਿੱਚ ਆਉਂਦਾ ਭਗਤ ਨਾਮਦੇਵ ਜੀ, ਪਰਮੇਸ਼ਰ ਨੇ ਐਸੀ ਕਿਰਪਾ ਕੀਤੀ, ਇਹਨਾਂ ਪੰਡਤਾਂ ਨੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ ਤੇ ਭਗਤ ਨਾਮਦੇਵ ਜੀ ਨੇ ਡੇਰਾ ਘੁਮਾਤਾ। ਉਹਦੇ ਮਗਰ ਮਗਰ ਭੱਜਦੇ, ਉਹ ਇੱਧਰ ਤੇ ਉਹ ਅਗਲੇ ਬੰਨੇ, ਉਹ ਸਾਰਾ ਡੇਰਾ ਹੀ ਘੁੰਮ ਗਿਆ। ਐਸੀ ਪਰਮੇਸ਼ਰ ਨੇ ਕਿਰਪਾ ਕੀਤੀ, ਐਸੇ ਨਾਮ ਦੇ ਵਿੱਚ ਰੰਗੇ ਸੀ, ਜਿਹੜਾ ਕੱਪੜੇ ਸਿਉਣ ਤੇ ਰੰਗਣ ਆਉਂਦਾ ਸੀ ਉਹਦਾ ਮਨ ਵੀ ਨਾਲ ਰੰਗ ਦਿੰਦਾ ਸੀ। ਕੱਪੜੇ ਤੇ ਲੀੜੇ ਤੇ ਨੇ ਰੰਗਣੇ ਹੀ ਰੰਗਣੇ ਸੀ, ਪਰ ਇਹਦਾ ਉਹਦਾ ਮਨ ਵੀ ਨਾਲ ਰੰਗ ਦਿੰਦਾ ਸੀ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦੋਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦੋਰਾ ਫਿਰੇ। ਇਹ ਸ਼ਬਦ ਭਗਤ ਨਾਮਦੇਵ ਜੀ ਦਾ ਹੈ।
ਇਹ ਇਹ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਇਹ ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਗਿਆਰਾਂ ਸੌ ਚੌਂਹਠ ਅੰਗ ਤੇ ਇਹ ਸ਼ਬਦ ਹੈ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦਿਉਰਾ ਫਿਰੇ। ਯਾਤਰਾ ਸਮੇਂ ਭਗਤ ਨਾਮਦੇਵ ਜੀ ਕਲਪਧਾਰਾ ਮੰਦਰ ਪਾਸ ਪੁੱਜੇ। ਭਗਤ ਨਾਮਦੇਵ ਜੀ ਪ੍ਰਭੂ ਪ੍ਰੀਤ ਵਿੱਚ ਮਗਨ ਮੰਦਰ ਵਿੱਚ ਜਾ ਕੇ ਤਮਸਤ ਨਮਸਤਕ ਕਰਨ ਚਲੇ ਗਏ। ਮੰਦਰ ਵਿੱਚ ਪਾਂਡਿਆਂ ਦੀ ਭੀੜ ਲੱਗੀ ਹੋਈ ਸੀ। ਮੰਦਰ ਵਿੱਚ ਆਰਤੀ ਹੋ ਰਹੀ ਸੀ। ਜਾਤ ਅਭਿਮਾਨੀ ਪਾਂਡੇ ਭਗਤ ਨਾਮਦੇਵ ਜੀ ਦੀ ਉਪਮਾ ਸੁਣ ਕੇ ਸੁਣ ਚੁੱਕੇ ਸਨ ਅਤੇ ਛੀਂਬਾ ਜਾਤ ਦਾ ਹੋਣ ਹੋਣ ਦਾ ਕਾਰਨ ਨਫ਼ਰਤ ਕਰਦੇ ਸਨ। ਇਹ ਛੀਂਬਿਆਂ ਨਾਲ ਨਫ਼ਰਤ ਕਰਦੇ ਸੀ, ਉੱਚੀਆਂ ਜਾਤਾਂ ਦੇ ਮਾਲਕ ਸੀ। ਉਹਨਾਂ ਆਖਿਆ, ਇਹ ਮੰਦਰ ਉੱਚੀ ਜਾਤ ਵਾਲਿਆਂ ਦਾ ਹੈ। ਪਿੱਛੇ ਇਸ ਤਰ੍ਹਾਂ ਹੀ ਹੁੰਦਾ ਸੀ, ਕੋਈ ਨੀਵੀਂ ਜਾਤ ਦਾ ਵਾਹਿਗੁਰੂ ਨਹੀਂ ਕਰ ਸਕਦਾ, ਅੱਲਾ ਨਹੀਂ ਕਰ ਸਕਦਾ, ਉੱਚੀਆਂ ਜਾਤਾਂ ਵਾਲਿਆਂ ਦਾ ਅਧਿਕਾਰ ਸੀ। ਤੂੰ ਨੀਚ ਜਾਤ ਦਾ ਛੀਂਬਾ ਇਸ ਮੰਦਰ ਵਿੱਚ ਨਹੀਂ ਆ ਸਕਦਾ। ਇੱਥੋਂ ਤੱਕ ਕਿ ਉਹਨਾਂ ਭਗਤ ਨਾਮਦੇਵ ਜੀ ਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੱਤਾ। ਭਗਤ ਨਾਮਦੇਵ ਜੀ ਸ਼ਰਧਾਲੂਆਂ ਨੇ ਬ੍ਰਾਹਮਣਾਂ ਨੂੰ ਆਖਿਆ ਕਿ ਇਵੇਂ ਨਹੀਂ ਕਰਨਾ ਚਾਹੀਦਾ, ਪਰਮੇਸ਼ਰ ਜੀ ਦੇ ਘਰ ਜਾਤ ਪਾਤ ਦਾ ਕੋਈ ਫਰਕ ਨਹੀਂ ਹੋਣਾ ਚਾਹੀਦਾ। ਭਗਵਾਨ ਜੀ ਤਾਂ ਪ੍ਰੇਮ ਦੇ ਭੁੱਖੇ ਹਨ। ਭਗਤ ਨਾਮਦੇਵ ਜੀ ਪ੍ਰਭ ਜੀ ਦਾ ਧਿਆਨ ਵਿੱਚ ਜੁੜ ਗਏ ਅਤੇ ਮੰਦਰ ਵਿੱਚ ਪਿਛਲੇ ਪਾਸੇ ਜਾ ਕੇ ਬੈਠ ਗਏ। ਇਹ ਮਹਾਰਾਸ਼ਟਰ ਦੇ ਵਿੱਚ ਮੰਦਰ ਪੈਂਦਾ। ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ, ਹਜ਼ੂਰ ਸਾਹਿਬ ਤੋਂ ਸੌ ਕਿਲੋਮੀਟਰ ਪਾਸੇ ਤੇ ਪੈਂਦਾ ਇਹ ਮੰਦਰ, ਜਿੱਥੇ ਮੰਦਰ ਆ ਜਿਹੜਾ ਇਹਨੇ ਡੇਰਾ ਘੁਮਾਇਆ ਸੀ। ਆਪਣੇ ਮਨ ਦਾ ਅੰਦਰ ਹੀ ਬੇਨਤੀਆਂ ਕਰਨ ਲੱਗੇ ਤੇ ਇਹ ਸ਼ਬਦ ਉਚਾਰਿਆ, ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਇੰਦਰੀ ਜਾਤ ਮੇਰੀ ਜਾਦ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਲੈ ਕੰਬਲੀ ਚੱਲਿਓ ਪਲਟਾਏ, ਦੇਰੇ ਪਾਸੇ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦਿਉਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦਿਉਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੋਰਾ ਫਿਰੇ। ਜਿਵੇਂ ਜਿਵੇਂ ਉਹਦੇ ਅੱਗੇ ਭੱਜਦੇ ਨੇ, ਉਹ ਅੱਗੇ ਅੱਗੇ ਭੱਜਦਾ, ਉਹ ਪਿੱਛੇ ਭੱਜਦੇ ਨੇ, ਨਾਲ ਹੀ ਡੇਰਾ ਘੁੰਮੀ ਜਾਂਦਾ, ਨਾਲ ਹੀ ਡੇਰਾ ਘੁਮਾਤਾ। ਉਹ ਮੰਦਰ ਜਿਹੜਾ ਸੀ ਨਾਲ ਹੀ ਘੁੰਮ ਗਿਆ। ਹੁਣ ਵੀ ਜਦੋਂ ਜਾਈਏ ਉੱਥੇ ਆਪਾਂ ਕਿਸੇ ਅੰਤਰਮ ਧਿਆਨ ਲਾ ਕੇ ਪੜ੍ਹੀਏ, ਜਾ ਕੇ ਬਹੀਏ, ਉਹ ਅਜੇ ਵੀ ਆਪਾਂ ਨੂੰ ਡੇਰਾ ਘੁੰਮਦਾ ਦਿਸਦਾ। ਜਾ ਕੇ ਸੰਗਤਾਂ ਦਰਸ਼ਨ ਕਰ ਲੈਣ। ਹੁਣ ਵੀ ਮੌਜੂਦਾ ਇਸ ਵਕਤ ਉੱਥੇ ਦਰਸ਼ਨ ਕਰਨ ਜਾਈਏ ਤੇ ਭਗਤ ਨਾਮਦੇਵ ਜੀ ਦੇ ਚਰਨਾਂ ਦਾ ਧਿਆਨ ਕਰਕੇ ਉੱਥੇ ਬਹਿ ਜਾਈਏ, ਕੋਈ ਜਾਪ ਕਰੀਏ ਤੇ ਅਜੇ ਵੀ ਆਪਾਂ ਨੂੰ ਉਹ ਡੇਰਾ ਘੁੰਮਦਾ ਨਜ਼ਰ ਆਊਗਾ। ਨਮਸਤਕ ਹੋਣ ਜਾਈਏ, ਜੋ ਨਮਸਕਾਰ ਕਰਨ ਜਾਂਦੇ ਉੱਥੇ ਭਗਤ ਨਾਮਦੇਵ ਜੀ ਨੂੰ ਨਮਸਕਾਰ ਕਰਨ ਜਾਂਦੇ ਆ, ਉਹਨਾਂ ਪੰਡਤਾਂ ਨੂੰ ਨਹੀਂ। ਭਗਵਾਨ ਜੀ ਭਗਤ ਨਾਮਦੇਵ ਜੀ ਦਾ ਨਿਰਾਦਰ ਨਾ ਸਹਾਰ ਸਕੇ। ਭਗਤ ਜੀ ਭਗਤ ਜੀ ਨੇ ਆਪ ਆਪ ਕੋਈ ਕਰਾਮਾਤ ਨਹੀਂ ਵਿਖਾਈ। ਨਿਰਮਾਣ ਭਗਤ ਜੀ ਦੀ ਪਰਮੇਸ਼ਰ ਜੀ ਨੇ ਆਪ ਪੈਜ ਰੱਖੀ। ਭਗਵਾਨ ਜੀ ਵੱਲੋਂ ਵਾਪਰੀ ਇਹ ਕਰਾਮਾਤ ਪਹਿਲੇ ਯੁੱਗਾਂ ਦੇ ਤਪੀਸਰ ਵੱਲੋਂ ਤਪ ਤਪ ਦੇ ਜ਼ੋਰ ਨਾਲ ਵਿਖਾਈਆਂ ਕਰਾਮਾਤਾਂ ਨਾਲੋਂ ਭਿੰਨ ਸੀ। ਜਿਵੇਂ ਅਗਸਤ ਮੁਨੀ ਦੇ ਕ੍ਰੋਧ ਵਸ ਹੋ ਕੇ ਸਮੁੰਦਰ ਸੁੱਕਾ ਸੁਕਾ ਦਿੱਤਾ ਸੀ, ਗੌਤਮ ਰਿਖੀ ਨੇ ਯੁੱਗ ਪਲਟ ਦਿੱਤਾ ਸੀ। ਅਗਸਤ ਮੁਨੀ ਬਹੁਤ ਮਹਾਤਮਾ ਤਗੜੇ ਹੋਏ ਆ। ਗੌਤਮ ਰਿਖੀ ਗੌਤਮ ਰਿਖੀ ਨੇ ਯੁੱਗ ਪਲਟਾ ਦਿੱਤਾ ਸੀ। ਹੋਰ ਅਨੇਕਾਂ ਤਪੱਸੀਆਂ ਨੇ ਕਰਾਮਾਤ ਕਰ ਵਿਖਾਈਆਂ, ਪਰ ਭਗਵਾਨ ਜੀ ਨੇ ਜਾਤ ਅਭਿਮਾਨੀ ਦਾ ਹੰਕਾਰ ਖਤਮ ਕਰਨ ਲਈ ਮੰਦਰ ਨੂੰ ਮੂੰਹ ਪਿਛਲੇ ਪਾਸੇ ਲਾ ਦਿੱਤਾ। ਜਿੱਥੇ ਭਗਤ ਨਾਮਦੇਵ ਜੀ ਬੈਠੇ ਸੀ ਨਾ, ਮੂੰਹ ਹੀ ਉਧਰ ਨੂੰ ਕਰ ਦਿੱਤਾ, ਜਿੱਧਰ ਭਗਤ ਨਾਮਦੇਵ ਜੀ ਪ੍ਰਭੂ ਦੇ ਗੁਣ ਗਾ ਰਹੇ ਸਨ। ਪੱਥਰ ਦੀ ਮੂਰਤੀ ਵਿੱਚੋਂ ਪ੍ਰਭੂ ਜੀ ਦੇ ਪ੍ਰਗਟ ਹੋਏ। ਭਗਵਾਨ ਜੀ ਆਖਣ ਲੱਗੇ, ਨਾਮਦੇਵ, ਇਹਨਾਂ ਪਖੰਡਾਂ ਬ੍ਰਾਹਮਣੀਆਂ ਨੂੰ ਬ੍ਰਾਹਮਣਾਂ ਨੂੰ ਤੈਨੂੰ ਖਾ ਮਾਹ ਤੰਗ ਕੀਤਾ ਏ, ਇਹਨਾਂ ਨੂੰ ਦੱਸ ਕੀ ਸਜ਼ਾ ਦੇਵਾਂ, ਦੱਸ ਕੀ ਕਹੀਏ ਇਹਨਾਂ ਨੂੰ। ਭਗਤ ਨਾਮਦੇਵ ਜੀ ਨੂੰ ਪ੍ਰਭੂ ਜੀ ਦੀ ਬਖਸ਼ਿਸ਼ ਨਾਲ ਸਹਿਜ ਅਵਸਥਾ ਪ੍ਰਾਪਤ ਹੋ ਚੁੱਕੀ ਸੀ। ਰਾਗ ਦੇਖੂ ਜੀ ਹਿਰਦੇ ਵਿੱਚ ਕੋਈ ਥਾਂ ਨਹੀਂ ਸੀ। ਨਾ ਕੋ ਬੈਰੀ ਨਹੀਂ ਬਗਾਨਾ, ਸਾਧ ਸੰਗ ਸਭ ਕੋ ਬਨਿਆਈ। ਇਹ ਸ਼ਬਦ ਉਚਾਰਿਆ। ਨਾ ਕੋ ਬੈਰੀ ਨਾ ਕੋਈ ਬੈਰੀ, ਨਾ ਦਿਸੇ ਬਗਾਨਾ ਜੀ, ਨਾ ਕੋਈ ਬੈਰੀ ਨਾ ਕੋਈ ਬੈਰੀ। ਭਗਤ ਨਾਮਦੇਵ ਜੀ ਕਹਿਣ ਲੱਗੇ, ਨਾ ਦਿਸੇ ਬਗਾਨਾ ਜੀ, ਨਾ ਕੋਈ ਬੈਰੀ ਨਾ ਕੋਈ ਬੈਰੀ, ਨਾ ਦਿਸੇ ਬਗਾਨਾ ਜੀ, ਨਾ ਕੋਈ ਬੈਰੀ ਨਾ ਕੋਈ ਬੈਰੀ, ਨਾ ਕੋਈ ਬੈਰੀ ਨਾ ਕੋਈ ਬੈਰੀ, ਨਾ ਕੋਈ ਬੈਰੀ ਨਾ ਕੋਈ ਬੈਰੀ, ਨਾ ਦਿਸੇ ਬਗਾਨਾ ਜੀ, ਨਾ ਕੋਈ ਬੈਰੀ ਨਾ ਕੋਈ ਬੈਰੀ, ਨਾ ਦਿਸੇ ਬਗਾਨਾ ਜੀ, ਨਾ ਕੋਈ ਬੈਰੀ ਨਾ ਕੋਈ ਬੈਰੀ। ਇਹ ਸ਼ਬਦ ਬਾਰਾਂ ਸੌ ਨੜਿਨਵੇਂ ਪੰਨੇ ਤੇ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਬਾਰਾਂ ਸੌ ਨੜਿਨਵੇਂ ਪੰਨੇ ਤੇ ਵਾਲੀ ਅਸਤਵਾ ਸ੍ਰੀ ਭਗਤ ਨਾਮਦੇਵ ਜੀ ਨੇ ਉੱਤਰ ਦਿੱਤਾ, ਹੇ ਪਵਿੱਤ ਪਾਵਨ ਕਿਰਪਾ ਨਿਧਾਨ ਦਿਆਲੂ ਕਿਰਪਾਲੂ ਪ੍ਰਭੂ ਜੀ, ਇਹ ਬ੍ਰਾਹਮਣ ਆਪ ਜੀ ਦੀ ਰਜੋ ਤਮੋ ਸਤੋਂ ਤ੍ਰੈ ਗੁਣੀ ਮਾਇਆ, ਜਿਸ ਨੇ ਤਿੰਨਾਂ ਲੋਕਾਂ ਨੂੰ ਠੱਗਿਆ ਹੋਇਆ ਏ, ਠੱਗਿਆ ਹੋਇਆ ਹੈ, ਦੇ ਵਸ ਪਏ ਹੋਏ ਹਨ। ਇਹਨਾਂ ਨੂੰ ਕੋਈ ਪਤਾ ਨਹੀਂ। ਪਾਤਸ਼ਾਹ ਤੂੰ ਇਹਨਾਂ ਨੂੰ ਮਾਫ ਕਰ, ਇਹਨਾਂ ਨੂੰ ਕੀ ਪਤਾ ਭੋਲਿਆਂ ਨੂੰ। ਇਹ ਸੰਤਾਂ ਮਹਾਤਮਾ ਦੇ ਪ੍ਰੇਮ ਨੂੰ ਨਹੀਂ ਸਮਝ ਸਕਦੇ, ਕਿਰਪਾ ਕਰਕੇ ਇਹਨਾਂ ਨੂੰ ਮਾਫ ਕਰ ਦਿਓ। ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਹੰਕਾਰੀਆਂ ਨਿੰਦਕਾਂ ਪੇਠ ਦੇ, ਹੰਕਾਰੀਆਂ ਨਿੰਦਕਾਂ ਪੇਠ ਦੇ ਦਿਓ ਮੁਖ ਲਾਇਆ।
ਪੈਜ ਰੱਖਦਾ ਆਇਆ ਜੀ ਜੁਗੋ ਜੁਗ ਵਾਹਿਗੁਰੂ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਵਾਹਿਗੁਰੂ। ਹਰ ਜੁਗ ਜੁਗ ਭਗਤ ਉਪਾਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਵਾਹਿਗੁਰੂ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਵਾਹਿਗੁਰੂ। ਭਗਤ ਨਾਮਦੇਵ ਜੀ ਫਰਮਾਉਂਦੇ ਹਨ, ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਹੰਕਾਰੀਆਂ ਨਿੰਦਕਾਂ ਪੇਠ ਦੇ ਨਾਮਦੇਉ ਮੁਖ ਲਾਇਆ। ਇਹ ਚਾਰ ਸੌ ਇਕਵੰਜਾ ਅੰਗ ਤੇ ਸ਼ਬਦ ਹੈ, ਹੰਕਾਰੀਆਂ ਨਿੰਦਕਾਂ ਪੇਠ ਦੇ ਨਾਮਦੇਉ ਮੁਖ ਲਾਇਆ। ਭਗਤ ਨਾਮਦੇਵ ਜੀ ਮਨੋ ਭਾਵਨਾ ਪੂਰਨ ਕਰਕੇ ਪਰਮੇਸ਼ਰ ਜੀ ਅਲੋਪ ਹੋ ਗਏ। ਵੇਖ ਸੰਤਾਂ ਦਾ ਸਭ ਸੁਭਾਅ ਔਗਣ ਕਰਨ ਵਾਲਿਆਂ ਉੱਪਰ ਵੀ ਗੁਣ ਕਰਨ ਵਾਲਾ ਹੀ ਹੁੰਦਾ ਹੈ। ਇਸ ਕੌਤਕ ਨੂੰ ਹਜ਼ਾਰਾਂ ਲੋਕਾਂ ਨੇ ਜਦੋਂ ਵੇਖਿਆ ਤੇ ਭਗਤ ਨਾਮ ਨੂੰ ਸਾਰੇ ਲੋਕ ਨਮਸਕਾਰਾਂ ਕਰਨ ਲੱਗੇ। ਹਰ ਪਾਸੇ ਜੈ ਜੈਕਾਰ ਹੋਣ ਲੱਗ ਪਈ। ਹਰ ਪਾਸੇ ਭਗਤ ਨਾਮਦੇਵ ਜੀ ਦੀ ਜੈ ਜੈਕਾਰ ਹੋਣ ਲੱਗ ਪਈ। ਹਰ ਪਾਸੇ ਉਪਮਾ ਹੋਣ ਲੱਗ ਪਈ। ਇਸ ਕੌਤਕ ਨੂੰ ਹਜ਼ਾਰਾਂ ਲੋਕਾਂ ਨੇ ਵੇਖਿਆ। ਮਾਇਆ ਵਸ ਹੋ ਕੇ ਪਾਂਡੀਆਂ ਨੇ ਮੰਦਰ ਨੂੰ ਆਪਣੀ ਮਲਕੀਅਤ ਨੂੰ ਬਣਾਇਆ ਹੋਇਆ ਸੀ। ਆਮ ਲੋਕਾਂ ਪਾਸੋਂ ਪ੍ਰਭੂ ਭਗਤੀ ਦਾ ਅਧਿਕਾਰ ਵੀ ਖੋਹ ਲਿਆ ਸੀ। ਮੰਦਰ ਦੇ ਘੁੰਮਣ ਵਾਲੇ ਦ੍ਰਿਸ਼ ਨੂੰ ਵੇਖ ਕੇ ਹੰਕਾਰੀ ਭੈ ਪੀੜ ਹੋ ਗਈ। ਉਹਨਾਂ ਨੂੰ ਇਵੇਂ ਜਾਪਿਆ ਜਿਵੇਂ ਧਰਤੀ ਭੁਚਾਲ ਨਾਲ ਗਰਕ ਹੋ ਜਾਵੇਗੀ। ਪਰ ਨਾਮਦੇਵ ਜੀ ਦੀ ਉਹਨਾਂ ਮੰਦਰ ਹੀ ਘੁੰਮਿਆ ਸਿਰਫ, ਬਾਕੀ ਧਰਤੀ ਉੱਥੇ ਹੀ ਸੀ। ਘਬਰਾਏ ਹੋਏ, ਹੈਰਾਨ ਪਰੇਸ਼ਾਨ, ਮੰਦੀ ਹਾਲਤ, ਇੱਕ ਦੂਜੇ ਦੇ ਉੱਤੇ ਡਿੱਗਣ, ਕਿਸੇ ਨੂੰ ਸਮਝ ਨਾ ਲੱਗੇ। ਪਰ ਨਾਮਦੇਵ ਜੀ ਦੀ ਕਿਰਪਾ ਨਾਲ ਗਰਕ ਹੋਣ ਤੋਂ ਬਚ ਗਏ। ਸ਼ਰਧਾਲੂਆਂ ਦੇ ਹਿਰਦੇ ਕਮਲ ਫੁੱਲ ਵਾਂਗੂ ਖਿੜ ਗਏ। ਉਹਨਾਂ ਨਾਮਦੇਵ ਜੀ ਦੇ ਚਰਨਾਂ ਤੇ ਨਮਸਕਾਰਾਂ ਕਰਨੀਆਂ ਆਰੰਭ ਕਰ ਦਿੱਤੀਆਂ ਤੇ ਸੱਚੇ ਭਗਤ ਦੀ ਜੈ ਜੈਕਾਰ ਕਰਨ ਲੱਗ ਪਏ। ਤੇ ਭਗਤ ਨਾਮਦੇਵ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸਭ ਭਗਤ ਨਾਮਦੇਵ ਜੀ ਨੇ ਉਹਨਾਂ ਨੂੰ ਮਾਫ ਕੀਤਾ। ਸੰਤ ਇਹੋ ਜਿਹੇ ਹੁੰਦੇ ਨੇ। ਸੰਤ ਤੇ ਕੋਈ ਚਿੱਕੜ ਸੁੱਟੇ ਤੇ ਸੰਤਾਂ ਨੇ ਕਹਿਣਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੁਸ਼ੇ ਬਖਸ਼। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫੇਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫੇਰੇ। ਭਗਤ ਜਨਾ ਕੋ ਦੋਰਾ ਫਿਰੇ, ਭਗਤ ਜਨਾ ਕੋ ਦੋਰਾ ਫਿਰੇ। ਭਗਤ ਜਨਾ ਕੋ ਦੋਰਾ ਫਿਰੇ, ਭਗਤ ਜਨਾ ਕੋ ਦੋਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫੇਰੇ। ਜਿਉ ਜਿਉ ਨਾਮਾ ਹਰ ਗੁਣ ਉਚਾਰੇ, ਭਗਤ ਜਨਾ ਕੋ ਦੋਰਾ ਫੇਰੇ। ਭਗਤ ਜਨਾ ਕੋ ਦੋਰਾ ਫਿਰੇ, ਭਗਤ ਜਨਾ ਕੋ ਦੋਰਾ ਫਿਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।